ਇਲਾਕੇ ਦੇ ਉੱਘੇ ਸਮਾਜ ਸੇਵੀ ਤਰਸੇਮ ਰੁਪਾਣਾ ਕੱਤਪਾਲੋਂ, ਪ੍ਰਧਾਨ ਬੀਜੇਪੀ ਵਿਮੁਕਤ ਜਾਤੀਆਂ ਪੰਜਾਬ ਦੇ ਯਤਨਾਂ ਸਦਕਾ ਭੀਮ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਪਿੰਡ ਕੱਤਪਾਲੋਂ ਦੇ ਵਿੱਚ ਹੱਡੀਆਂ, ਸ਼ੂਗਰ, ਬੀਪੀ ਦਾ ਫਰੀ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਸਾਬਕਾ ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ ਵਿਸ਼ੇਸ਼ ਸ਼ਖਸੀਅਤਾਂ ਨੇ ਕੀਤਾ।
ਹੈ ਨਹੀਂ ਕੰਡੇ ਜੱਸੀ, ਇੱਧਰ ਆ ਜਾ, ਸਪੀਕਰ ਆਵੇ ਚਲਾਉਣ ਲੱਗੇ, ਇੱਥੇ ਆ ਜਾਓ, ਪਰਲੇ ਪਾਸੇ।
ਇੱਧਰ ਆ ਜਾਓ ਯਾਰ। ਕੀ ਕਹਿੰਦਾ ਉਹ?
ਅੱਜ ਅਸੀਂ ਪਹੁੰਚੇ ਹਾਂ ਪਿੰਡ ਕੱਤਪਾਲੋਂ ਵਿਖੇ, ਜਿੱਥੇ ਭੀਮ ਭਗਤ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਕੈਂਪ ਲਗਾਇਆ ਗਿਆ, ਜਿਸ ਦੇ ਸਰਪ੍ਰਸਤ ਤਰਸੇਮ ਰੁਪਾਣਾ ਜੀ ਸਾਡੇ ਨਾਲ ਖੜ੍ਹੇ ਆ। ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਵੀ ਕੈਂਪ ਕਿਸ ਸੰਬੰਧ ਦੇ ਵਿੱਚ ਲਗਾਇਆ ਤੇ ਕਿਹੜੇ ਕਿਹੜੇ ਆਪਣੇ ਬਿਮਾਰੀਆਂ ਚੈੱਕਅਪ ਹੋ ਰਹੇ ਆ। ਰੁਪਾਣਾ ਸਾਹਿਬ, ਦੱਸੋ ਕਿਹੜੇ ਕਿਹੜੇ ਬਿਮਾਰੀਆਂ ਚੈੱਕਅਪ ਆ, ਕਿਹੜੇ ਸੰਬੰਧੀ ਤੁਸੀਂ ਕੈਂਪ ਲਗਾਇਆ?
ਸਭ ਤੋਂ ਪਹਿਲਾਂ ਮੈਂ ਨਾਗੀ ਜੀ ਆਪ ਜੀ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਜੀ, ਔਰ ਸਾਰੀ ਪ੍ਰੈਸ ਦਾ ਵੀ, ਜਿਹੜੇ ਸਾਨੂੰ ਦੂਰ ਦੁਰਾਡੇ ਤੱਕ ਪਹੁੰਚਾਉਂਦੇ ਨੇ ਜੀ। ਔਰ ਨਾਗੀ ਸਾਹਿਬ, ਇਹ ਆ ਵੀ ਜਿਹੜਾ ਕੈਂਪ ਆ, ਇਹ ਲੋੜਵੰਦ ਗਰੀਬ ਪਰਿਵਾਰਾਂ ਦੇ ਲਈ ਅਸੀਂ ਆਪਣੇ ਵੱਲੋਂ, ਦਾਸ ਵੱਲੋਂ ਇਹ ਕੀਤਾ ਗਿਆ ਸੀਗਾ ਉਪਰਾਲਾ ਛੋਟਾ ਜਿਹਾ, ਵੀ ਮੈਂ ਆਪਣੇ ਪਿੰਡ ਤੋਂ, ਮੇਰੀ ਦਿਲੀ ਤਮੰਨਾ ਸੀ ਕਿ ਪਿੰਡ ਤੋਂ ਸ਼ੁਰੂ ਕਰਾਂ ਜੀ ਇਹ ਕੈਂਪ ਨੂੰ। ਔਰ ਇਹਦੇ ਵਿੱਚ ਇਲਾਜ ਹੱਡੀਆਂ ਦਾ, ਬੀਪੀ ਦਾ, ਸ਼ੂਗਰ ਦਾ, ਜਿਹਨੇ ਜਿਸੇ ਵੀ ਕਿਸੇ ਭੈਣ ਭਰਾ ਨੂੰ ਲਕਵਾ ਆ, ਯਾਨੀ ਐਨੀ ਵੇ ਹੋਰ ਵੀ ਇਲਾਜ ਹੈਗੇ, ਦੇਸੀ ਵੀ ਇਲਾਜ ਦੇ ਨਾਲ ਦੀ ਨਾਲ ਅਸੀਂ ਚਲਾਇਆ ਹੋਇਆ ਜੀ। ਤੇ ਮੈਂ ਇੱਥੇ ਸਭ ਦਾ ਧੰਨਵਾਦ ਹਾਂ ਜੀ ਵੀ ਆਪ।
ਜਿੱਦਾਂ ਤੁਸੀਂ ਚੈੱਕਅਪ ਕਰਾਉਂਦੇ ਆ, ਦਵਾਈਆਂ ਵੀ ਨਾਲ ਫ੍ਰੀ ਆ?
ਬਿਲਕੁਲ ਜੀ, ਉਹਦੇ ਨਾਲ ਇਲਾਜ ਵੀ ਫ੍ਰੀ ਆ ਜੀ ਤੇ ਦਵਾਈਆਂ ਵੀ ਫ੍ਰੀ ਦੇ ਰਹੇ ਹਾਂ ਜੀ ਅਸੀਂ।
ਇਹ ਕਿਹਦੀ ਯਾਦ ਵਿੱਚ ਆਪਾਂ ਲਵਾਇਆ ਕੈਂਪ?
ਇਹ ਬਸ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਰੱਖ ਲਓ ਵੀ ਆਪਣੀ ਦਿਲੀ ਮੇਰੀ ਤਮੰਨਾ ਸੀ ਕਿ ਮੈਂ ਇਹ ਚਾਲੂ ਲੋੜਵੰਦ ਪਰਿਵਾਰਾਂ ਲਈ ਜਿੰਨਾ ਕੁ ਵੀ ਮੇਰੇ ਤੋਂ ਹੋ ਸਕੇ ਮੈਂ ਵੱਧ ਤੋਂ ਵੱਧ ਆਪਣੇ ਵੱਲੋਂ ਇਹ ਉਪਰਾਲਾ ਕਰਾਂ ਜੀ।
ਇਹਦੇ ਵਿੱਚ ਵਿਸ਼ੇਸ਼ ਮੁੱਖ ਮਹਿਮਾਨ ਕਿਹੜੇ ਤੇ ਹੋਰ ਡਾਕਟਰ ਕਿਹੜੇ ਕਿਹੜੇ ਆਏ ਤੁਸੀਂ?
ਇਹਦੇ ਵਿੱਚ ਅੱਜ ਦੇ ਇਸ ਕੈਂਪ ਦੇ ਮੁੱਖ ਮਹਿਮਾਨ ਹੈ ਜੀ BJP ਵੱਲੋਂ ਲੋਕ ਹਲਕਾ ਜਲੰਧਰ ਦੇ ਸੁਸ਼ੀਲ ਕੁਮਾਰ ਰਿੰਕੂ ਜੀ, ਉਹ ਸ਼ਿਰਕਤ ਕਰ ਰਹੇ ਨੇ ਜੀ। ਨਾਲ ਦੀ ਨਾਲ ਡਾਕਟਰ ਰਮੇਸ਼ ਕੁਮਾਰ ਵਲੀ, ਉਹਨਾਂ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਹੈ, ਗੁਰਮੀਤ ਜੀ ਦਾ, ਉਹਨਾਂ ਦਾ ਔਰ ਮੇਰੇ ਪੂਰੇ ਪਿੰਡ ਦਾ ਵੀ ਸਹਿਯੋਗ ਆ, ਪੰਚਾਇਤ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜਿਹੜੇ ਆਪਣੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਜੀ ਇਹਨਾਂ ਨੇ।
ਮੈਂ ਕਰਦਾ ਤੁਹਾਡੇ ਨਾਲ ਗੱਲ, ਇੱਕ ਮਿੰਟ, ਪਹੁੰਚੇ ਹੋਏ ਹਾਂ।
ਬਹੁਤ ਕਿਰਪਾ ਤੁਹਾਡੀ। ਉੱਧਰ ਵੀ ਪਾ ਲਿਓ ਉੱਧਰ ਵੀ।
ਇੱਕੋ ਬਹੁਤ।
ਇਹ ਲੰਬੜਦਾਰ ਨੇ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਾਣਕਾਰੀ ਘੱਟ ਆ, ਐਕਸੈਪਟ ਕਰ ਲਿਓ।
ਕੱਤਪਾਲੋਂ ਫਿਲੌਰ ਹਲਕੇ ਦੇ ਵਿੱਚ ਭੀਮ ਭਗਤ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਫਰੀ ਮੈਡੀਕਲ ਕੈਂਪ ਜਿਹੜਾ ਇੱਥੇ ਲਗਾਇਆ ਗਿਆ, ਜਿਹਦੇ ਵਿੱਚ ਅੱਜ ਇਲਾਕੇ ਦੇ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਦਾ ਇੱਥੇ ਫ੍ਰੀ ਜਿਹੜਾ ਮੈਡੀਕਲ ਚੈੱਕਅਪ ਕੀਤਾ ਜਾਣਾ। ਔਰ ਮੈਂ ਸਾਡੇ ਪ੍ਰਧਾਨ ਜੀ ਤਰਸੇਮ ਰੁਪਾਣਾ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਾਨਵ ਸੇਵਾ ਨੂੰ ਮੁੱਖ ਰੱਖਦਿਆਂ ਅੱਜ ਦਾ ਇਹ ਜਿਹੜਾ ਜ਼ਰੂਰੀ ਕਾਰਜ ਹੈ, ਇਹਦੀ ਜਿਹੜੀ ਹੈ ਇਹਦਾ ਪ੍ਰਬੰਧ ਕੀਤਾ ਔਰ ਜਿਹੜੇ ਲੋੜਵੰਦ ਪਰਿਵਾਰ ਹੈ, ਬਜ਼ੁਰਗ ਹੈ, ਬੱਚੇ ਹੈ, ਉਹਨਾਂ ਦੇ ਲਈ ਜਿਹੜੀ ਇਹ ਫ੍ਰੀ ਮੈਡੀਕਲ ਸਹਾਇਤਾ ਦੇ ਲਈ ਜਿਹੜਾ ਕੈਂਪ ਲਗਾਇਆ ਹੈ, ਬੜਾ ਕਾਬਿਲੇ ਤਾਰੀਫ ਹੈ। ਅੱਜ ਸਮੇਂ ਦੀ ਬੜੀ ਜ਼ਰੂਰਤ ਹੈ ਕਿ ਅਸੀਂ ਮਾਨਵਤਾ ਦੀ ਸੇਵਾ ਦੇ ਲਈ ਇਦਾਂ ਦੇ ਜਿਹੜੇ ਉਪਰਾਲੇ ਆ, ਉਹ ਕਰਦੇ ਰਹੀਏ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੀ ਸੁਸਾਇਟੀ ਨੂੰ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੇ ਸਾਥੀ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਸਮਾਜ ਦੀ, ਮਾਨਵਤਾ ਦੀ, ਧਰਮ ਦੀ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਵੀ ਤੁਸੀਂ ਅੱਗੇ ਆ।
ਕਿੱਥੇ ਜੀ?
ਇਹ ਸਿੱਧੀ ਗੱਲ ਤਾਂ ਇਹਨੂੰ ਇੱਧਰ ਨੂੰ ਆ।
ਬਾਕੀਆਂ ਦੇ ਘਰ ਦੇ ਆਹ ਸਾਰਾ ਹੀ। ਹੋਰ ਸੀਗੀ ਆ ਵੀ ਫੋਟੋ।
ਹਾਂ, ਸਾਰੇ ਪਾ ਲਓ ਪਹਿਲਾਂ, ਫੇਰ ਖਿੱਚਦੇ। ਠੀਕ ਹੈ, ਹੁਣ ਮਾੜਾ ਜਿਹਾ।
ਅੱਜ ਦਾ ਗੱਲ ਮਿਲ ਲੈਂਦੇ ਉੱਥੇ ਜਾ ਕੇ।
ਬੁੱਧੀ ਉੱਥੇ ਗਈ ਹੈ। ਬੁੱਧੀ ਉੱਥੇ ਗਈ ਹੈ।